ਜਿਵੇਂ ਜਿਵੇਂ ਦੁਨੀਆ ਤਰੱਕੀ ਕਰ ਰਹੀ ਹੈ, ਟੈਕਨੋਲੋਜੀ ਵੀ ਹਰ ਪਲ ਇੱਕ ਕਦਮ ਅੱਗੇ ਵੱਧ ਰਹੀ ਹੈ। ਅਕਸਰ ਅਸੀਂ ਆਪਣੇ ਦੇਸ਼ ਦੀ ਟੈਕਨੋਲੋਜੀ ਦੀ ਤੁਲਨਾ ਵਿਦੇਸ਼ੀ ਟੈਕਨੋਲੋਜੀ ਦੇ ਨਾਲ ਕਰਦੇ ਹਾਂ। ਜੇਕਰ ਗੱਲ ਸਰਕਾਰਾਂ ਦੀ ਕੀਤੀ ਜਾਵੇ ਤਾਂ ਸੂਬੇ ਦੀ ਕਾਮਯਾਬੀ ਲਈ, ਦੇਸ਼ ਦੀ ਕਾਮਯਾਬੀ ਲਈ ਅਕਸਰ ਉਹਨਾਂ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਅਸੀਂ ਵਿਦੇਸ਼ੀ ਟੈਕਨੋਲੋਜੀ ਨੂੰ ਵਰਤ ਕੇ ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ ਚੰਗਾ ਬਣਾਵਾਂਗੇ, ਕਾਮਯਾਬ ਬਣਾਵਾਂਗੇ। ਹਾਲਾਂਕਿ ਅਜੇ ਤੱਕ ਅਜਿਹਾ ਕੁਝ ਦੇਖਣ ਨੂੰ ਨਹੀਂ ਮਿਲਿਆ, ਲੇਕਿਨ ਇੱਕ ਐਸਾ ਵਿਅਕਤੀ ਜਿਸਨੇ ਵਿਦੇਸ਼ੀ ਟੈਕਨੋਲੋਜੀ ਨੂੰ ਸਿੱਖ ਕੇ ਆਪਣੇ ਹੀ ਸੂਬੇ ਦੇ ਵਿੱਚ ਉਸ ਟੈਕਨੋਲੋਜੀ ਦਾ ਇਸਤੇਮਾਲ ਕਰਕੇ ਚੰਗਾ ਵਪਾਰ ਕਰ ਰਿਹਾ। ਤੇ ਆਓ ਤੁਹਾਨੂੰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਉਸ ਵਿਅਕਤੀ ਦੇ ਵੱਲੋਂ ਕਿਸ ਤਰ੍ਹਾਂ ਵਿਦੇਸ਼ੀ ਟੈਕਨੋਲੋਜੀ ਨੂੰ ਪਹਿਲਾਂ ਸਿੱਖਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਸਤੇਮਾਲ ਕਰਕੇ ਚੰਗਾ ਵਪਾਰ ਕੀਤਾ ਜਾ ਰਿਹਾ ਹੈ।
ਅੰਮ੍ਰਿਤਸਰੀ ਨਾਨ ਤਾਂ ਤੁਸੀਂ ਬਹੁਤ ਖਾਧੇ ਹੋਣਗੇ ਜਾਂ ਅੰਮ੍ਰਿਤਸਰ ਖਾਣ ਜਾਂਦੇ ਹੋਵੋਗੇ ਤੁਸੀਂ ਨਾਨ। ਔਰ ਬਟਾਲੇ ਦੇ ਵਿੱਚ ਹੀ ਇੱਕ ਨਾਨਾਂ ਵਾਲੀ ਦੁਕਾਨ ਹੈ, ਜਿਹਨੇ ਓਵਨ ਲਿਆ ਕੇ ਔਰ ਨਾਨ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਤੁਸੀਂ ਦੇਖ ਸਕਦੇ ਜੀ, ਇਹ ਜਿਹੜਾ ਓਵਨ ਹੈ, ਇਹ ਨਾਨ ਤਿਆਰ ਕਰਦੇ ਇੱਥੇ। ਪਰ ਇਹ ਜਿਹੜਾ ਓਵਨ ਦੇ ਵਿੱਚ ਨਾਨ ਤਿਆਰ ਕਰਦੇ ਆ, ਬਹੁਤ ਵਧੀਆ ਨਾਨ ਬਣਦੇ ਇੱਥੋਂ। ਪਰ ਵਿਦੇਸ਼ਾਂ ਦੇ ਵਿੱਚ ਵੀ ਵੀਰ ਨੇ ਕੰਮ ਕੀਤਾ, ਉੱਥੋਂ ਆਣ ਕੇ ਫਿਰ ਇੱਥੇ ਅੰਮ੍ਰਿਤਸਰ ਕੰਮ ਸਿੱਖਿਆ, ਉੱਥੋਂ ਆਣ ਕੇ ਫਿਰ ਇਹਨਾਂ ਨੇ ਓਵਨ 'ਚ ਆਣ ਕੇ ਨਾਨ ਲਾਉਣੇ, ਜਿਸ ਤਰ੍ਹਾਂ ਦੇਸੀ ਪੀਜ਼ਾ ਆਪਾਂ ਕਹਿ ਸਕਦੇ ਹਾਂ, ਦੇਸੀ ਪੀਜ਼ਾ ਜਿਹੜਾ ਇਹਨਾਂ ਨੇ ਲਾਉਣਾ ਸ਼ੁਰੂ ਕਰ ਦਿੱਤਾ। ਆਪਾਂ ਗੱਲ ਵੀ ਕਰਦੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਹਰਮਨਜੀਤ ਸਿੰਘ।
ਸਰ, ਮਾੜਾ ਜਿਹਾ ਓਵਨ ਬਾਰੇ ਦੱਸ ਦਿਓ, ਆਪਣੇ ਬਾਰੇ ਦੱਸ ਦਿਓ।
ਹਾਂਜੀ ਸਰ, ਮੈਂ ਇਹ ਕੰਸੈਪਟ ਸ਼ੁਰੂ ਕੀਤਾ ਜੇ ਆਪਣਾ ਆਉਣ ਵਾਲਾ ਕੁਲਚਿਆਂ ਦਾ। ਇਹ ਵੈਸੇ ਤਾਂ ਆਪਾਂ ਸਰ ਇਹਦੇ ਵਿੱਚ ਆਪਾਂ ਪੀਜ਼ਾ ਲਾਉਂਦੇ ਹਾਂ ਹਨਾ, ਪਰ ਆਪਾਂ ਇਹਦੀ ਟੈਕਨੀਕ ਸਿੱਖੀ ਸੀ ਅੰਮ੍ਰਿਤਸਰ ਕੋਲ, ਵੀਡੀਓ ਦੇਖ ਕੇ ਮੈਂ ਭਾਜੀ ਹੁਣੇ ਕੋਲ ਗਿਆ ਹਾਂ ਤੇ ਉਦੋਂ ਟੈਕਨੀਕ ਸਿੱਖ ਕੇ ਹੁਣ ਪ੍ਰੋਪਰ ਆਪਣਾ ਕੰਮ ਸਟਾਰਟ ਕੀਤਾ ਜਿੱਥੇ ਬਟਾਲੇ ਦੇ ਅੰਦਰ ਪਹਿਲਾ ਕੰਮ ਜੇ ਆਪਣਾ।
ਕਿੱਥੇ ਕਿੱਥੇ ਕੰਮ ਕੀਤਾ ਤੁਸੀਂ ਆਪਣਾ?
ਤੇ ਆਪਾਂ ਭਾਜੀ ਪਹਿਲਾਂ ਵਿਦੇਸ਼ਾਂ 'ਚ ਕੰਮ ਕਰ ਚੁੱਕੇ, ਤੁਹਾਨੂੰ ਦੱਸਿਆ ਸੀ ਵੀ ਪਹਿਲੇ ਵੀ ਇੰਟਰਵਿਊ ਹੋਏ ਆ ਸੀ, ਉਹਨਾਂ ਦੇ ਵਿੱਚ ਆਪਾਂ ਪਹਿਲਾਂ ਵੀ ਦੱਸਿਆ ਵੀ ਵੱਖ-ਵੱਖ ਜਗ੍ਹਾ ਤੇ ਕੰਮ ਕਰਦੇ ਰਹੇ ਵਿਦੇਸ਼ਾਂ ਦੇ ਵਿੱਚ।
ਫਿਰ ਇੱਥੇ ਆਣ ਕੇ ਫਿਰ ਕਿੱਦਾਂ, ਵਿਦੇਸ਼ਾਂ 'ਚ ਕੋਈ ਜਾ ਕੇ ਵਾਪਸ ਨਹੀਂ ਆਉਂਦਾ, ਤੁਸੀਂ ਵਾਪਸ ਆ ਗਏ?
ਇਹ ਸਰ ਜੀ ਉਹੀ ਗੱਲ ਜੜ੍ਹਾਂ ਦੇ ਨਾਲ ਜੁੜਨ ਵਾਲੀ ਆ ਗਈ ਵੀ ਜਦੋਂ ਬੰਦਾ ਸਾਰੇ ਚੀਜ਼ਾਂ ਘਰ ਆਉਂਦਾ ਨਾ, ਐਂਡ ਤੇ ਆਣ ਕੇ ਫਿਰ ਘਰ ਨੂੰ ਹੀ ਲੋਚਦਾ। ਤੇ ਮੈਂ ਵੀ ਸ਼ੁਰੂਆਤ ਕੀਤੀ ਵੀ ਕਿੱਥੋਂ ਜਿੱਥੇ ਗਏ ਆਪਾਂ ਉੱਥੋਂ ਮੁੜ ਕੇ ਆਣ ਕੇ ਫਿਰ ਘਰ ਤੋਂ ਹੀ ਸ਼ੁਰੂਆਤ ਕੀਤੀ ਜਾਏ।
ਕੀ ਖਾਸੀਅਤ ਹੁੰਦੀ ਹੈ ਇਹਦੇ ਵਿੱਚ ਜਿਹੜੀ?
ਇਹਦੀ ਭਾਜੀ ਕ੍ਰਿਸਪੀ ਪੂਰਾ ਜਿੱਦਾਂ ਨਾ, ਇਹ ਅੱਜ ਦਾ ਤੰਦੂਰ ਆ, ਟੈਕਨੀਕਲ ਤੰਦੂਰ। ਹਾਂਜੀ, ਇਹਦਾ ਟੈਂਪਰੇਚਰ ਇਹਦੇ ਥੱਲਿਓਂ ਤੋਂ ਉੱਤੋਂ ਇੱਕੋ ਤਰ੍ਹਾਂ ਦਾ ਜਿਹੋ ਜਿਹਾ ਆਪਾਂ ਸੈੱਟ ਕਰ ਦਿੰਦੇ। ਇਸ ਕਰਕੇ ਜਿਹੜਾ ਆਪਣਾ ਕੁਲਚਾ ਪੂਰਾ ਖਸਤਾ ਤੇ ਕਰਾਰਾ ਜਿਹਨੂੰ ਕਹਿ ਦਿੰਦੇ ਆ, ਪੂਰਾ ਬਣਦਾ ਜੇ। ਕੱਲੀ ਕੱਲੀ ਲੇਅਰ ਬਾਏ ਲੇਅਰ ਐ ਨੂੰ ਹੱਥ 'ਚ ਫੜੋਗੇ ਤਾਂ ਪੂਰਾ ਭੁਰਦਾ ਜੇ, ਟੁੱਟਦਾ ਜੇ, ਪੈਟੀ ਵਾਂਗੂ ਜਿੱਦਾਂ ਕਹਿ ਦਿੰਦੇ। ਹਾਂਜੀ।
ਤੇ ਇਹਦੇ ਜਿਹੜੇ ਮਸਾਲੇ ਮਸੂਲੇ ਇਹਦੇ, ਉਹ ਵੀ ਤੁਸੀਂ ਆਪ ਹੀ ਤਿਆਰ ਕਰਦੇ ਆ?
ਜੀ, ਮੈਂ ਸਾਰੇ ਕੰਸੈਪਟ ਜਿਹੜੇ ਮਸਾਲੇ ਆ ਆਪਾਂ ਨੂੰ ਨਾ ਅੱਜ ਕੱਲ੍ਹ ਮਾਰਕੀਟ 'ਚ ਰੈਡੀ ਵੀ ਮਿਲ ਜਾਂਦੇ ਨੇ, ਤੇ ਰੈਡੀਆਂ ਦੇ ਵਿੱਚ ਇਹ ਆ ਵੀ ਉਹਨਾਂ ਦਾ ਪਤਾ ਨਹੀਂ ਕੀ ਦੇ ਰਿਹਾ ਕੀ ਨਹੀਂ ਦੇ ਰਿਹਾ ਆਪਾਂ ਨੂੰ। ਤੇ ਇਸ ਲਈ ਮੈਂ ਸਾਰੇ ਮਸਾਲੇ ਆਪ ਲਿਆ ਕੇ ਪੀਹ ਕੇ ਤੇ ਆਪ ਹੀ ਰੈਡੀ ਕਰਦਾ ਹਾਂ।
ਦੇਖਿਆ ਜਾਏ ਤੇ ਪਰਿਵਾਰ ਸਾਰਾ ਹੀ ਲੱਗਾ ਰਾ ਤੁਹਾਡਾ, ਫਿਰ ਪਰਿਵਾਰ ਦਾ ਸਹਿਯੋਗ?
ਜੀ, ਇਹ ਆ ਜੀ ਆਪਣਿਆਂ ਦੇ ਸਹਿਯੋਗ ਦੇ ਨਾਲ ਹੀ ਬੰਦਾ ਜ਼ਿੰਦਗੀ ਵਿੱਚ ਅੱਗੇ ਵਧ ਸਕਦਾ ਹੈ। ਤੇ ਅੱਜ ਆਪਣਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਮੇਰੇ ਪਾਪਾ ਜੀ ਨੇ, ਇਹ ਮੇਰੀ ਫੈਮਿਲੀ ਆ, ਉਹ ਮੇਰੇ ਮੰਮਾ ਜੀ ਨੇ, ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਕੰਮ ਸਟਾਰਟ ਕੀਤਾ। ਤੇ ਮਾਲਕ ਦੀ ਕਿਰਪਾ ਨਾਲ ਹੋਰ ਵੀ ਅੱਗੇ ਜਿੱਦਾਂ ਵੀ ਹੋਊਗਾ, ਉਹ ਮਾਲਕ ਜਿੱਥੇ ਤੱਕ ਲੈ ਕੇ ਜਾਊ ਉੱਥੇ ਤੱਕ ਜਾਵਾਂਗੇ।
ਹੋਰ ਅਗਰ ਸੁਖਣਾ ਕੀ ਹੈ ਤੁਹਾਡਾ ਅੱਗੋਂ ਇਸ ਤੋਂ ਇਲਾਵਾ?
ਬਸ ਜੀ, ਇੱਥੇ ਰਹਿ ਕੇ ਆਪਣਿਆਂ 'ਚ ਤੇ ਆਪਣਿਆਂ ਦੀ ਸੇਵਾ ਕਰਨੀ ਤੇ ਆਪਣਾ ਹੀ ਕੰਮ ਕਰਨਾ।
ਬਾਹਰ 'ਚ ਤੇ ਇੱਥੇ 'ਚ ਕੀ ਤਬਦੀਲੀ ਪਾਈ ਗਈ ਤੁਸੀਂ?
ਭਾਜੀ, ਉੱਥੇ ਜਾ ਕੇ ਵੀ ਆਪਾਂ ਕੰਮ ਕਰਨਾ ਤੇ ਕੰਮ ਨੂੰ ਟਾਈਮ ਦਿੰਦੇ ਆ, ਕਿਉਂ ਨਾ ਇੱਥੇ ਰਹਿ ਕੇ ਕੰਮ ਨੂੰ ਹੀ ਟਾਈਮ ਦੇ ਕੇ ਕੰਮ ਤੋਂ ਹੀ ਸਾਰਾ ਕੁਝ ਕੀਤਾ ਜਾਵੇ।
ਕਹਿੰਦੇ ਕਾਫੀ ਕੰਟਰੀਆਂ 'ਚ ਤੁਸੀਂ ਜਾ ਕੇ ਕੰਮ ਕੀਤਾ।
ਜੀ।
ਕਿਹੜੀ ਕਿਹੜੀ ਜਗ੍ਹਾ?
ਮੈਂ ਭਾਜੀ ਮਲੇਸ਼ੀਆ ਤੇ ਏਸ਼ੀਆ ਕੰਟਰੀ ਦੀ ਜਿੰਨੀਆਂ ਵੀ ਕੰਟਰੀਆਂ, ਉੱਥੇ ਕੰਮ ਕਰ ਚੁੱਕਾ ਜੀ। ਇਸੇ ਹੋਟਲ ਲਾਈਨ 'ਚ ਵੀ ਕੰਮ ਕਰਤਾ ਜੀ। ਤੇ ਬਾਕੀ ਭਾਜੀ, ਜਦੋਂ ਆਪਾਂ ਵਿਦੇਸ਼ਾਂ 'ਚ ਜਾਂਦੇ ਹਾਂ, ਉੱਥੇ ਜਾ ਕੇ ਸ਼ਿਫਟਾਂ ਲਾਉਂਦੇ ਹਾਂ ਤੇ ਜਿਹਦੇ ਆਪਾਂ ਉਹ ਕਹਿਣਾ ਕੰਮ ਨੂੰ ਟਾਈਮ ਦਿੰਦੇ ਹਾਂ ਤਾਂ ਕੰਮ ਸਾਨੂੰ ਪੈਸਾ ਦਿੰਦਾ। ਕਿਉਂ ਨਾ ਇੱਥੇ ਕੰਮ ਕੀਤਾ ਜਾਵੇ, ਉਹ ਕੰਮ ਸਾਨੂੰ ਪੈਸਾ ਦਊਗਾ ਤੇ ਨਾਲੇ ਪਰਿਵਾਰ ਦੇ ਨਾਲ ਵੀ ਰਵਾਂਗੇ ਜੀ।
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਵੀ ਜਿਹੜੇ ਜੇ ਬਾਹਰ ਜਾ ਕੇ ਹੀ ਕੰਮ ਕਰਨਾ ਹੈ ਤੇ ਇਹਦੇ ਨਾਲ ਚੰਗਾ ਵੀ ਮੈਂ ਆਪਣੇ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਕੰਮ ਕਰਦਾ ਔਰ ਮੈਨੂੰ ਚੰਗਾ ਫਾਇਦਾ ਵੀ ਇਹਦੇ ਨਾਲ ਮਿਲਦਾ ਹੈ।
ਬਟਾਲਾ ਤੋਂ ਵਿੱਕੀ ਮਲਿਕ ਦੀ ਰਿਪੋਰਟ, SMZ news.